ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ। ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾ ਦਿੰਦੀ ਹਾਂ ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਤੇ ਉਹ ਆਪਣੀ ਜਿਹਨਾਂ ਦੀ ਬੁਕਿੰਗ ਸੀਗੀ ਹਨਾ, ਤੇ ਮੈਂ ਪੇਮੈਂਟ ਨਹੀਂ ਪਵਾਈ ਸੀ। ਪੇਮੈਂਟ ਨਾ ਪਵਾਉਣ ਦਾ ਮੇਰਾ ਕਾਰਨ ਇਹ ਸੀਗਾ ਕਿਉਂਕਿ ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ ਯੈਲੋ ਹਨਾ, ਇਹ ਪਹਿਲਾਂ ਮੈਨੂੰ ਮਿਲਿਆ ਨਹੀਂ ਸੀਗਾ। ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ ਮਤਲਬ ਮੈਂ ਕਾਫੀ ਥਾਂ ਜਗ੍ਹਾ ਤੋਂ ਟਰਾਈ ਕੀਤਾ ਹਨਾ, ਜਿੱਥੋਂ ਅਸੀਂ ਸਟਾਕ ਵਗੈਰਾ ਲੈਂਦੇ ਆਂਗੇ ਉੱਥੋਂ ਵੀ ਟਰਾਈ ਕੀਤਾ। ਫਿਲਹਾਲ ਇੱਕ ਵਾਰ ਮੈਨੂੰ ਜਵਾਬ ਮਿਲ ਗਿਆ ਸੀਗਾ ਕਿਉਂਕਿ ਹਨਾ ਕਹਿੰਦੇ ਨਹੀਂ ਮਿਲ ਸਕਦਾ ਹੈਗਾ, ਤਾਂ ਕਰਕੇ ਉਸ ਟਾਈਮ ਮੈਂ ਫਿਰ ਜਵਾਬ ਦਿੱਤਾ ਸੀਗਾ ਵੀ ਨਹੀਂ ਹੈਗਾ ਹਨਾ। ਪਰ ਭੈਣਾਂ ਨੇ ਬਹੁਤ ਰਿਕੁਐਸਟ ਕਰੀ ਸੀਗੀ ਵੀ ਸਾਨੂੰ ਨਾ ਤੁਹਾਡੇ ਵਾਲੇ ਨਾਲ ਦਾ ਸੂਟ ਹੈਗਾ ਜਿਹੜਾ ਮੇਰੇ ਪਾਇਆ ਹੋਇਆ ਵੀ ਇਹ ਜ਼ਰੂਰ ਹਨਾ ਸਾਨੂੰ ਲੈ ਕੇ ਆਇਓ, ਤੇ ਆਪਾਂ ਲੈ ਕੇ ਆਏਂਗੇ ਕਾਫੀ ਸੂਟ। ਮਤਲਬ 60-70 ਪਲੱਸ ਆਰਡਰ ਸੀਗੇ, ਬਟ ਜਿਹੜੇ ਸੂਟ ਨੇਗੇ 20 ਸੂਟ ਮਿਲੇ ਨੇਗੇ ਆਪਾਂ ਨੂੰ, ਇਸ ਤੋਂ ਵੱਧ ਨਹੀਂ ਮਿਲੇ ਹੈਗੇ। ਤੇ ਫਾਸਟਲੀ ਹਨਾ ਜਿਹੜੀਆਂ ਭੈਣਾਂ ਨੂੰ ਚਾਹੀਦੇ ਸੀਗੇ ਮੇਰੇ ਨਾਲ ਦੇ ਸੂਟ ਤਾਂ ਤੁਸੀਂ ਆਰਡਰ ਕਰ ਦਿਓ। ਬਹੁਤ ਜ਼ਿਆਦਾ ਸੋਹਣਾ ਮਲ ਕਾਟਨ ਦਾ ਸੂਟ ਹੈਗਾ, ਬਹੁਤ ਮਤਲਬ ਸੌਫਟ ਹੈ, ਇੰਨੀ ਆਰਾਮਦਾਰੀ ਹੈ, ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾਇਆ ਹੈਗਾ। ਤੇ ਜਿਹੜਾ ਦੁਪੱਟਾ ਵੀ ਹੈ ਨਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਹੈਗਾ, ਇਦਾਂ ਦੀ ਪ੍ਰਿੰਟਿੰਗ ਹੋਈ ਹੋਈ ਹੈ ਦੁਪੱਟੇ ਦੀ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹ ਸੂਟ ਸੀਗਾ ਜਿੱਦਾਂ ਮੈਂ ਵੀਅਰ ਕੀਤਾ ਹੋਇਆ ਹੈਗਾ। ਇਹ ਰਹੂਗੀ ਸ਼ਰਟ, ਇਦਾਂ ਇਹਦੀ ਮਤਲਬ ਬੂਟੀਆਂ ਵਾਲੀ ਸਲਵਾਰ ਸੀਗੀ। ਮੈਂ ਇਹਨੂੰ ਸਿਰਫ ਇਦਾਂ ਨੈਕ ਦਾ ਡਿਜ਼ਾਈਨ ਦੇ ਕੇ ਹਲਕਾ ਜਿਹਾ ਹਨਾ ਇਦਾਂ ਸਟਿਚ ਕਰਵਾਇਆ ਸੀਗਾ। ਤੇ ਜੇ ਤੁਸੀਂ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋ। ਪਿੱਛੇ ਤੁਸੀਂ ਸੂਟ ਨੇਗੇ ਜਿਹੜੇ ਦੇਖ ਸਕਦੇ ਹੋਗੇ, ਢੇਰ ਲੱਗਿਆ ਪਿਆ ਹੈਗਾ ਸੂਟਾਂ ਦਾ। ਤੇ ਸੇਮ ਮੇਰੇ ਨਾਲ ਦੇ ਨੇ, ਸੇਮ, ਕੋਈ ਮਤਲਬ ਕਲਰ 'ਚ ਫਰਕ ਨਹੀਂ, ਕੋਈ ਡਿਜ਼ਾਈਨ 'ਚ ਫਰਕ ਨਹੀਂ ਹੈਗਾ, ਸੇਮ ਇਸ ਤਰ੍ਹਾਂ ਹੀ ਦੁਪੱਟੇ ਰੈਡੀ ਕੀਤੇ ਹੋਏ ਨੇਗੇ। ਤੇ ਇਹਦਾ ਪ੍ਰਾਈਸ ਸੀਗਾ 1300 ਹਨਾ। ਫਾਸਟਲੀ ਆਰਡਰ ਕਰ ਦਿਓ। ਤੁਸੀਂ ਦੇਖੋ ਸੂਟ ਬਹੁਤ ਜ਼ਿਆਦੇ ਆਏ ਨੇਗੇ। ਲਓ ਜੀ, 20 ਸੂਟ ਨੇਗੇ। ਤੇ ਕਾਫੀ ਭੈਣਾਂ ਨੇ ਮੈਨੂੰ ਜਿਨ੍ਹਾਂ ਦੇ ਫੋਨ ਕੀਤੇ ਸੀ ਨਾ, ਸਾਡੇ ਸੂਟ ਰੱਖ ਦਿਓ, ਤੇ ਤੁਸੀਂ ਆਪਣਾ ਦੁਬਾਰਾ ਇਹ ਸੂਟ ਨੇਗੇ ਜਿਹੜੇ ਆਪਣੇ ਆਰਡਰ ਕਰ ਸਕਦੇ ਹੋ। 1300 ਪ੍ਰਾਈਸ ਸੀਗਾ, ਪਲੱਸ ਸ਼ਿਪਿੰਗ ਸੀਗਾ। ਤੇ ਜੇ ਮੈਂ ਫੈਬਰਿਕ ਦੀ ਗੱਲ ਕਰਾਂ, ਫੈਬਰਿਕ ਦੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜਿਹੜਾ ਮੈਂ ਪਾਇਆ ਹੋਇਆ ਹੈਗਾ ਕਾਟਨ ਦਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ 20 ਸੂਟ ਆਏ ਨੇਗੇ ਆਪਣੇ ਕੋਲੇ। ਜਿਹੜੀਆਂ ਭੈਣਾਂ ਦੇ ਆਰਡਰ ਸੀਗੇ ਫਾਸਟਲੀ ਹੁਣ ਤੁਸੀਂ ਆਪਣੀ ਬੁਕਿੰਗ ਹੈ, ਕਿਉਂਕਿ ਅਸੀਂ ਕੱਚੇ ਤੌਰ ਤੇ ਕੋਈ ਕਿਸੇ ਦੀ ਬੁਕਿੰਗ ਨਹੀਂ ਕਰਾਉਂਦੇ ਹੈਗੇ ਜਿੰਨਾ ਟਾਈਮ ਸਾਨੂੰ ਸਟਾਕ ਦਾ ਕਨਫਰਮ ਨਹੀਂ ਹੁੰਦਾ ਹੈਗਾ, ਕੋਈ ਅਸੀਂ ਪੇਮੈਂਟ ਨਹੀਂ ਕਰਾਉਂਦੇ। ਬਹੁਤ ਜ਼ੋਰ ਲਾਇਆ ਸੀਗਾ ਭੈਣ ਉਹਨਾਂ ਨੇ ਜਿਨ੍ਹਾਂ ਦੇ ਆਰਡਰ ਸੀਗੇ ਵੀ ਅਸੀਂ ਪੇਮੈਂਟ ਵੀ ਕਰ ਦਿੰਦੇ ਹਾਂ, ਪਰ ਸਾਨੂੰ ਸੂਟ ਨੇਗੇ ਜਿਹੜੇ ਜ਼ਰੂਰ ਦੇ ਦਿਓ। ਹੁਣ ਤੁਸੀਂ ਬੇਫਿਕਰ ਹੋ ਕੇ ਨਾ ਪੇਮੈਂਟ ਕਰ ਸਕਦੇ ਹੋ, ਉਹ ਫਿਰ ਕੋਈ ਫਾਇਦਾ ਨਹੀਂ ਰਹਿੰਦਾ ਮੈਂ ਤੁਹਾਡੇ ਤੋਂ ਪਹਿਲਾਂ ਪੇਮੈਂਟ ਕਰਾ ਲਾਂ, ਫਿਰ ਮੈਂ ਤੁਹਾਨੂੰ ਦੁਬਾਰਾ ਹਨਾ ਬੈਕ ਤੁਹਾਨੂੰ ਪੇਮੈਂਟ ਮੈਂ ਵਾਪਸ ਕਰਾਂ। ਹੁਣ ਮਤਲਬ ਜਦੋਂ ਆਪਣੇ ਕੋਲੇ ਸੂਟ ਨੇਗੇ, ਪੱਕੀ ਫਾਈਨਲ ਗੱਲ ਹੋਈ ਹਨਾ, ਫਿਰ ਮਤਲਬ ਹੁਣ ਕਰਾਉਣ ਦਾ ਫਾਇਦਾ, ਹੁਣ ਤੁਸੀਂ ਆਪਣੇ ਪੇਮੈਂਟ ਕਰਕੇ ਨਾਲ ਦੀ ਨਾਲ ਸੂਟ ਨੇਗੇ ਜਿਹੜੇ ਆਰਡਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਸੂਟ ਬਹੁਤ ਮੰਗਾਏ ਨੇ, 20 ਸੂਟ ਨੇਗੇ, ਪਰ ਆਰਡਰ ਕਾਫੀ ਸੀਗੇ। ਲਓ ਜੀ, 1300 ਪ੍ਰਾਈਸ ਸੀਗਾ, ਪਲੱਸ ਦੁਪੱਟਾ ਸੇਮ ਜਿੱਦਾਂ ਮੈਂ ਸੂਟ ਪਾਇਆ ਹੋਏਗਾ। ਇਹਦੇ ਵਿੱਚ ਧੋ ਵੀ ਪੈ ਗਈ, ਕੋਈ ਖਰਾਬ ਨਹੀਂ, ਕੋਈ ਰੰਗ ਫੇਡ ਨਹੀਂ, ਕੁਛ ਵੀ ਨਹੀਂ ਹੋਇਆ ਹੈਗਾ ਸੂਟ ਨੂੰ। ਦੁਪੱਟਾ ਵੀ ਉਦਾਂ ਹੀ ਪਿਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਆਰਾਮਦਾਰੀ ਹੈ ਫੈਬਰਿਕ ਦੇ ਵਿੱਚ। ਤੇ ਲਓ ਜੀ, ਆਰਡਰ ਨੇਗੇ ਹੁਣ ਤੁਸੀਂ ਕਰ ਦਿਓ ਆਪਣੇ ਫਾਸਟਲੀ, ਕਿਉਂਕਿ ਇਹ ਵੀ ਨਹੀਂ ਰਹਿਣੇ ਹੈਗੇ, ਫਿਰ ਸੋਲਡ ਹੋ ਜਾਂਦੇ ਨੇਗੇ। ਇਹਦੇ ਵਿੱਚੋਂ ਮਤਲਬ 20 ਸੂਟ ਨੇਗੇ, ਮੈਂ 8-10 ਸੂਟ ਭੈਣ ਹੋਣਾਂ ਦੇ ਜਿਨ੍ਹਾਂ ਦੇ ਮਤਲਬ ਮੈਂ ਰੈਡੀ ਕਰਨੇ ਨੇਗੇ, ਉਹਨਾਂ ਦੇ ਨੇਗੇ, ਸਿਲਾਈ ਕਰਨੇ ਨੇਗੇ। ਪਿੱਛੇ ਥੋੜੇ ਜਿਹੇ ਸੂਟ ਨੇਗੇ ਮੇਰੇ ਕੋਲੇ ਫੇਰ ਵੀ। ਲਓ ਜੀ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਦਿਖਾਉਂਦੇ ਆਂਗੇ ਜਿਹੜੇ ਮਤਲਬ ਇਹ ਵਾਲਾ ਔਰੇਂਜ ਸੂਟ ਸੀਗਾ ਹਨਾ, ਤੇ ਕੁਛ ਕੁ ਤਾਂ ਚਲੋ ਪੇਮੈਂਟ ਆ ਚੁੱਕੀ ਹੈਗੀ। ਇਹ ਆਪਣੇ ਲਵੇ ਸਿਰਫ 10 ਸੂਟ ਨੇਗੇ, ਮਤਲਬ ਇਹਦੇ ਵਿੱਚੋਂ ਮੈਂ 3-4 ਸੂਟ ਦੇਣੇ ਨੇਗੇ ਜਿੰਨਾ ਭੈਣਾਂ ਨੂੰ ਮੈਂ ਜਵਾਬ ਦਿੱਤਾ ਸੀ ਮੇਰੇ ਕੋਲੇ ਹੈ ਨਹੀਂਗੇ ਹਨਾ। ਤੇ ਇਹ ਵੀ ਮਤਲਬ ਆ ਚੁੱਕੇ ਨੇਗੇ ਸੂਟ, ਤੇ ਤੁਸੀਂ ਇਹ ਵਾਲਾ ਲੈ ਸਕਦੇ ਹੋ। ਆਪਾਂ ਪੂਰਾ ਲੋਟ ਮੰਗਾਇਆ ਹੈਗਾ। ਇਹ ਵਾਲਾ ਵੀ ਸੂਟ ਨੇਗੇ ਜਿਹੜੇ ਤੁਸੀਂ ਲੈ ਸਕਦੇ ਹੋ। ਮੈਂ ਜਵਾਬ ਦਿੱਤਾ ਸੀ ਵੀ ਬੁਕਿੰਗ ਨਾ ਕਰਵਾਇਓ, ਹੁਣ ਤੁਸੀਂ ਆਪਣੀ ਬੁਕਿੰਗ ਕਰਾ ਸਕਦੇ। ਇਹਦਾ ਪ੍ਰਾਈਸ ਹੈਗਾ 1000, ਵਿਦਆਊਟ ਦੁਪੱਟਾ ਰਹੂਗਾ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ, ਬਹੁਤ ਆਰਾਮਦੇਹ ਇੱਕ ਫੈਬਰਿਕ ਹੈਗਾ। ਮਤਲਬ ਮੈਂ ਧੋ ਪਾਈ ਹੈਗੀ, ਕੋਈ ਕੁਛ ਨਹੀਂ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਇਹ ਦੋ ਸੂਟ ਸੀਗੇ, ਮੈਨੂੰ ਐ ਸੀ ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ ਵੀ ਤੁਸੀਂ ਆਪਣੇ ਆਰਡਰ ਨੇਗੇ ਜਿਹੜੇ ਦੇ ਦਿਓ। ਲਓ ਜੀ, ਨੈਕਸਟ ਹੁਣ ਆਪਾਂ ਤੁਹਾਨੂੰ ਦਿਖਾਉਣਗੇ ਜਾਰਜਟ ਦੇ, ਜਿਹਦੀ ਕਾਫੀ ਜ਼ਿਆਦਾ ਇਹਨਾਂ ਦੀ ਵੀ ਡਿਮਾਂਡ ਆਈ ਸੀਗੀ ਵੀ ਸਾਨੂੰ ਸੈਮੀ ਜਾਰਜਟ ਦੇ ਵਿੱਚ ਕਲਰ ਮਤਲਬ ਸੂਟ ਚਾਹੀਦੇ ਨੇਗੇ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਬਲੈਕ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਮਤਲਬ ਹੁਣ ਜਿਹੜਾ ਟ੍ਰੈਂਡ ਚੱਲ ਰਿਹਾ ਹੈ ਨਾ, ਆਪਣੇ ਜ਼ਿਆਦਾ ਲੌਂਗ ਸ਼ਰਟ ਨਹੀਂ ਪਾਉਂਦੇ ਹੈਗੇ, ਸ਼ਾਰਟ ਪਾਉਂਦੇ ਨੇ। ਤੁਸੀਂ ਜਿੰਨੀ ਸ਼ਾਰਟ ਰੱਖਣੀ ਚਾਹੁੰਦੇ ਹੋ ਉਨੀ ਰੱਖ ਸਕਦੇ ਹੋਗੇ। ਤੁਸੀਂ ਜ਼ਿਆਦਾ ਸ਼ਾਰਟ ਲਾਈਕ ਕਰਦੇ ਹੋ ਤਾਂ ਪਾ ਸਕਦੇ ਹੋਗੇ, ਜੇ ਤੁਸੀਂ ਮੀਡੀਅਮ ਜੀ ਕਰਾਉਣਾ ਚਾਹੁੰਦੇ ਹੋ ਤਾਂ ਮੀਡੀਅਮ ਜੀ ਕਰਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਸੂਟ ਰਹੂਗਾ ਬਲੈਕ ਦੇ ਵਿੱਚ। ਤੇ ਫਿਰ ਆ ਜਾਊਗਾ ਜੀ ਪ੍ਰਿੰਟ, ਇਹਨਾਂ ਦਾ ਪ੍ਰਾਈਸ ਰਹੂਗਾ 1000 ਪਲੱਸ ਸ਼ਿਪਿੰਗ ਹੈ। ਫਿਰ ਆ ਜਾਊਗਾ ਇਸ ਤਰ੍ਹਾਂ ਵਾਈਟ ਦੇ ਵਿੱਚ ਸੂਟ ਆ ਜਾਊਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣੀ ਜਾਰਜੱਟ ਹੈ, ਸੌਫਟ ਹੈਗੀ ਤੇ ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ, ਇਹ ਵਾਲਾ ਪ੍ਰਿੰਟ ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗਾ ਤੇ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਿਆ, ਕਿਉਂਕਿ ਕੁਝ ਹਟ ਕੇ ਇਸਦੇ ਪ੍ਰਿੰਟ ਹੈ ਫੁੱਲਾਂ ਨਾਲੋਂ, ਫਲਾਵਰ ਨਾਲੋਂ ਹਨਾ, ਕੁਝ ਵੀ ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਮਤਲਬ ਜਿਹੜੀਆਂ ਇਹ ਬੂਟੀਆਂ ਨੇਗੀਆਂ ਬੇਬੀ ਪਿੰਕ ਕਲਰ ਦੀਆਂ ਨੇ, ਇਦਾਂ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਜਾਂ ਫਿਰ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ।
ਤੇ ਨੈਕਸਟ ਸੂਟ ਆ ਜਾਊਗਾ ਜੀ ਬਲੂ ਦੇ ਵਿੱਚ, ਇਹ ਵਾਲਾ ਤੁਸੀਂ ਦੇਖ ਸਕਦੇ ਹੋਗੇ। ਇਹ ਸੂਟ ਨੇਗੇ ਜਿਹੜੇ ਨਿਊ ਆਏ ਨੇਗੇ, ਸਾਰੇ ਰਿਪੀਟ ਸਟਾਕ ਆਇਆ ਹੈਗਾ, ਕਿਉਂਕਿ ਪਹਿਲਾਂ ਸੋਲਡ ਹੋ ਚੁੱਕਿਆ ਸੀਗਾ ਤੇ ਸਾਰਾ ਸਟਾਕ ਮਤਲਬ ਕੱਲ ਆਇਆ ਹੈਗਾ ਆਪਣੇ ਕੋਲੇ। ਅੱਜ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਕਿਉਂਕਿ ਇਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਸੀ, ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸੀਗੇ। ਮੈਂ ਅੱਜ ਉਹੀ ਵੀਡੀਓ ਅਪਲੋਡ ਕਰਨੀ ਚਾਹੀ ਹੈ ਵੀ ਮੈਨੂੰ ਲਗਾਤਾਰ 20-25 ਦਿਨਾਂ ਤੋਂ ਮੈਸੇਜ ਆ ਰਹੇ ਨੇ ਵੀ ਸਾਨੂੰ ਇਹ ਵਾਲੇ ਸੂਟ ਚਾਹੀਦੇ ਨੇਗੇ, ਤਾਂ ਕਰਕੇ ਮੈਨੂੰ ਐ ਸੀ ਵੀ ਅੱਜ ਮੈਂ ਵੀਡੀਓ ਇਹ ਅਪਲੋਡ ਕਰਦਾ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਹੈਗਾ ਗਾ ਪਿੰਕ। ਤਿੰਨ ਕਲਰ ਦਾ ਚਾਰਟ ਇਹ ਪਹਿਲਾਂ ਆਇਆ ਸੀਗਾ, ਤਿੰਨ ਦਾ ਹੀ ਹੁਣ ਆਇਆ, ਰੋਲ ਆਏ ਨੇਗੇ ਪੂਰੇ ਇਹ। ਇਹ ਤਾਂ ਚਲੋ ਮੈਂ ਵੈਸੇ ਤੁਹਾਨੂੰ ਕਟਿੰਗ ਕਰਕੇ ਦਿਖਾਤੇ ਵੀ ਇਦਾਂ ਹਨਾ ਸੂਟ ਨੇਗੇ। ਇਸ ਤਰ੍ਹਾਂ ਇਹਦਾ ਪ੍ਰਿੰਟ ਬਣੂਗਾ ਜੀ, ਦੇਖੋ ਇਦਾਂ ਐਵੇਂ ਡਿਜ਼ਾਈਨ ਹੈ ਇਹਨਾਂ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਮਤਲਬ ਜਿਹੜਾ ਦੁਪੱਟਾ ਹੈਗਾ ਯੈਲੋ ਕਲਰ ਦਾ ਹੀ ਰੱਖਿਓ ਤੇ ਜਿਹੜੀ ਲੈਸ ਹੈਗੀ ਉਹ ਤੁਸੀਂ ਵਾਈਟ ਲਗਾ ਸਕਦੇ ਹੋਗੇ, ਗ੍ਰੇ ਵੀ ਹੈਗੀ ਇਹਦੇ ਵਿੱਚ, ਜਿੱਦਾਂ ਤੁਸੀਂ ਲਗਾਉਣਾ ਚਾਹੁੰਦੇ ਹੋ ਉੱਦਾਂ ਲਗਾ ਸਕਦੇ ਹੋਗੇ। ਫਿਰ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜਾਰਜਟ ਦੇ ਵਿੱਚ। ਮਤਲਬ ਦੁਪੱਟੇ ਤੁਸੀਂ ਕੰਟਰਾਸਟ ਰੱਖ ਲਿਓ ਤੇ ਕਾਫੀ ਜ਼ਿਆਦਾ ਸੋਹਣੇ ਬਣਨਗੇ। 1000 ਪ੍ਰਾਈਸ ਹੈ ਇਹਨਾਂ ਦਾ। ਫਿਰ ਆ ਜਾਊਗਾ ਜੀ ਯੈਲੋ ਸੂਟ, ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ। ਇਹ ਵੀ ਤੁਸੀਂ ਦੁਪੱਟਾ ਪਿੰਕ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਤੇ ਫਿਰ ਆ ਜਾਊਗਾ ਜੀ ਬਲੂ, ਦੇਖੋ ਇਹ ਮੇਰੇ ਕੋਲੇ ਸੂਟ ਸਿਰਫ ਇੱਕ ਅਵੇਲੇਬਲ ਹੈ, ਜਿਹੜੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋ। 1000 ਪ੍ਰਾਈਸ ਹੈ ਇਹਨਾਂ ਦਾ। ਜਿਹੜੇ ਮੈਂ ਤੁਹਾਨੂੰ ਜਾਰਜਟ ਦੇ ਸੂਟ ਨੇਗੇ ਸ਼ੋਅ ਕੀਤੇ ਨੇਗੇ, ਇਹਨਾਂ ਦਾ 1000 ਪ੍ਰਾਈਸ ਹੈਗਾ। ਤੇ ਜਿਹੜੇ ਮੈਂ ਤੁਹਾਨੂੰ ਔਰੇਂਜ ਸੂਟ ਸ਼ੋਅ ਕੀਤੇ ਨੇਗੇ, ਇਹਨਾਂ ਦਾ ਵੀ 1000।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਤੁਸੀਂ ਕਿਵੇਂ, ਠੀਕ ਠਾਕ ਹੋ ਜੀ?
ਤੇ ਇਹਨਾਂ ਦਾ ਵੀ 1000 ਪ੍ਰਾਈਸ ਹੈਗਾ। ਤੇ ਜਿਹੜੇ ਮੈਂ ਤੁਹਾਨੂੰ ਮੇਰੇ ਨਾਲ ਦੇ ਸੂਟ ਸੀਗੇ ਹਨਾ ਯੈਲੋ, ਤੇ ਤੁਸੀਂ ਇਹਦੇ ਨਾਲ ਦੇ ਇਹ ਹੈਗਾ 1300 ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਤੇ ਕਾਫੀ ਵਧੀਆ ਰਿਸਪੌਂਸ ਆ ਰਿਹਾ ਵੀਡੀਓ ਦਾ ਵੀ, ਤੇ ਕਾਫੀ ਭੈਣਾਂ ਮੇਰੀ ਸਪੋਰਟ ਕਰ ਰਹੀਆਂ ਨੇਗੀਆਂ। ਮੈਨੂੰ WhatsApp ਤੇ ਇੰਨੇ ਸਾਰੇ ਮੈਸੇਜ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨਾ ਸਾਰਾ ਪਿਆਰ ਕਰਦੇ ਹੋਗੇ, ਬਹੁਤ ਬਹੁਤ ਧੰਨਵਾਦ ਹਨਾ। ਇਦਾਂ ਹੀ ਤੁਸੀਂ ਮੇਰੇ ਤੇ ਟਰਸਟ ਕਰਕੇ ਹਨਾ ਮੇਰੇ ਤੋਂ ਸੂਟ ਬਾਏ ਕਰਦੇ ਹੋਗੇ, ਸੂਟ ਸਟਿਚ ਕਰਵਾਉਂਦੇ ਹੋਗੇ, ਜਿੱਦਾਂ ਵੀ ਹਨਾ ਤੁਹਾਨੂੰ ਮੇਰੇ ਤੇ ਟਰਸਟ ਇਦਾਂ ਹੀ ਬਣਿਆ ਰਵੇ ਰੱਬ ਦੀ ਕਿਰਪਾ ਨਾਲ। ਤੁਹਾਨੂੰ ਇਦਾਂ ਹੀ ਸਾਰੇ ਮੇਰੇ ਕੋਲੋਂ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਪਸੰਦ ਆਉਂਦੇ ਰਹਿਣ। ਬਹੁਤ ਸਾਰੇ ਮਤਲਬ ਵੌਇਸ ਮੈਸੇਜ ਆਉਂਦੇ ਨੇਗੇ ਭੈਣਾਂ ਦੇ ਬਹੁਤ ਡੇਲੀ ਹਨਾ, ਬਹੁਤ ਸਾਰੀਆਂ ਬਲੈਸਿਸ ਦਿੰਦੀਆਂ ਨੇਗੀਆਂ। ਤੁਹਾਡਾ thank you ਸਾਰਿਆਂ ਦਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।